ਦੱਸ ਦਈਏ ਕਿ ਗੁਰੂਗਰਾਮ ਦੇ ਵਿੱਚ ਦੋ ਸੌ ਝੁੱਗੀਆਂ ਨੂੰ ਦੱਸਿਆ ਜਾ ਰਿਹਾ ਕਿ ਅੱਗ ਲੱਗ ਚੁੱਕੀ ਹੈ। ਹਾਲਾਂਕਿ ਅੱਗ ਦੇ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਤਾਂ ਕਿ ਕਿੰਨਾ ਭਿਆਨਕ ਜਿਹੜਾ ਮੰਜ਼ਰ ਇੱਥੇ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਅੱਗ ਦੀਆਂ ਲਪਟਾਂ ਇੱਕ ਬਾਏ ਇੱਕ ਝੁੱਗੀਆਂ ਨੂੰ ਆਪਣੀ ਚਪੇਟ ਦੇ ਵਿੱਚ ਲਿਜਾਂਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਤਸਵੀਰਾਂ ਦੇਖ ਕੇ ਇਹ ਜਿਹੜੀ ਅੱਗ ਹੈ ਗੁਰੂਗਰਾਮ ਦੇ ਬਸਈ ਚੌਂਕ ਦੇ ਵਿੱਚ ਲੱਗੀ ਹੋਈ। ਇੱਕ ਵਾਰ ਤੁਸੀਂ ਵੀ ਤਸਵੀਰ। ਇਸ ਵੇਲੇ ਦੀ ਵੱਡੀ ਖਬਰ ਗੁਰੂਗਰਾਮ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਗੁਰੂਗਰਾਮ ਦੇ ਵਿੱਚ ਦੋ ਸੌ ਝੁੱਗੀਆਂ ਨੂੰ ਦੱਸਿਆ ਜਾ ਰਿਹਾ ਕਿ ਅੱਗ ਲੱਗ ਚੁੱਕੀ ਹੈ। ਹਾਲਾਂਕਿ ਅੱਗ ਦੇ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਤਾਂ ਕਿ ਕਿੰਨਾ ਭਿਆਨਕ ਜਿਹੜਾ ਮੰਜ਼ਰ ਇੱਥੇ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਅੱਗ ਦੀਆਂ ਲਪਟਾਂ ਇੱਕ ਬਾਏ ਇੱਕ ਝੁੱਗੀਆਂ ਨੂੰ ਆਪਣੀ ਚਪੇਟ ਦੇ ਵਿੱਚ ਲਿਜਾਂਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਤਸਵੀਰਾਂ ਦੇਖ ਕੇ ਇਹ ਜਿਹੜੀ ਅੱਗ ਹੈ ਗੁਰੂਗਰਾਮ ਦੇ ਬਸਈ ਚੌਂਕ ਦੇ ਵਿੱਚ ਲੱਗੀ ਹੋਈ। ਇੱਕ ਵਾਰ ਤੁਸੀਂ ਵੀ ਤਸਵੀਰਾਂ ਦਾ ਰੁਖ ਕਰੋ।
अभी अभी एक मेजर फायर इंसिडेंट बसई चौक पर झुग्गियों में हो रहा है।
ਇਸ ਵੇਲੇ ਦੀ ਵੱਡੀ ਖਬਰ ਗੁਰੂਗਰਾਮ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਗੁਰੂਗਰਾਮ ਦੇ ਵਿੱਚ ਦੋ ਸੌ ਝੁੱਗੀਆਂ ਨੂੰ ਦੱਸਿਆ ਜਾ ਰਿਹਾ ਕਿ ਅੱਗ ਲੱਗ ਚੁੱਕੀ ਹੈ। ਹਾਲਾਂਕਿ ਅੱਗ ਦੇ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਤਾਂ ਕਿ ਕਿੰਨਾ ਭਿਆਨਕ ਜਿਹੜਾ ਮੰਜ਼ਰ ਇੱਥੇ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਅੱਗ ਦੀਆਂ ਲਪਟਾਂ ਇੱਕ ਬਾਏ ਇੱਕ ਝੁੱਗੀਆਂ ਨੂੰ ਆਪਣੀ ਚਪੇਟ ਦੇ ਵਿੱਚ ਲਿਜਾਂਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਤਸਵੀਰਾਂ ਦੇਖ ਕੇ ਇਹ ਜਿਹੜੀ ਅੱਗ ਹੈ ਗੁਰੂਗਰਾਮ ਦੇ ਬਸਈ ਚੌਂਕ ਦੇ ਵਿੱਚ ਲੱਗੀ ਹੋਈ। ਇੱਕ ਵਾਰ ਤੁਸੀਂ ਵੀ ਤਸਵੀਰਾਂ।